ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ ਬਲੌਗ ਚੈਨਲ ਤੇ। ਲਓ ਜੀ, ਅੱਜ ਆਪਾਂ ਕਰਦੇ ਹਾਂ ਸਪਰੇਅ ਝੋਨੇ ਤੇ, ਵੈਸੇ ਝੋਨੇ ਤੇ ਕਰਨੀ ਆ। ਤੇ ਜਿਵੇਂ ਧੁੱਪ ਨਿਕਲੀ ਆ ਤੇ ਬੱਦਲ ਹੈਗੇ ਆ, ਪਰ ਧੁੱਪ ਨਿਕਲੀ ਆ। ਇੱਕ ਤਾਂ ਇਹ ਆਪਣੇ ਪਹਿਲਾਂ ਜਿਹੜੇ ਗੇਤਾ ਝੋਨਾ, ਉਹਨੂੰ ਪਧਾਨ ਪਾਏ ਨੂੰ ਬਹੁਤ ਟਾਈਮ ਹੋ ਗਿਆ ਸੀ, ਤੇ ਹੁਣ ਦਿਨ ਜਿਹਾ ਲੱਗਿਆ, ਸਟਿੱਕਰ ਪਾ ਕੇ ਵਿੱਚ ਸਪਰੇਅ ਕਰ ਦਿਆਂਗੇ। ਤੇ ਉਹਦੇ ਨਾਲ ਕੇਰਾਂ 2 ਘੰਟੇ ਲੰਘ ਗਏ ਤਾਂ ਬਸ। ਤੇ ਬਾਕੀ ਪਰਮਾਤਮਾ ਨੂੰ ਪਤਾ ਹੈ ਨਾ ਉਹਦੇ ਰੰਗਾਂ ਦਾ, ਕਦੋਂ ਇਹਨੇ ਕਿਣੀ ਮਿਣ ਕਿਣ ਮਿਣ ਕਰ ਲਾ ਦੇਣੇ। ਚਲੋ ਕਰਦੇ ਹਾਂ ਸ਼ੁਰੂ ਕੰਮ।
ਵਾਹਿਗੁਰੂ, ਤੂੰ ਹੀ ਹੈ ਮਾਲਕਾ, ਸਭ ਦਾ ਰਾਖਾ। ਮੀਂਹ ਕਣੀ ਤੋਂ ਬਚਾਈ ਰੱਖੀਂ ਪਰਮਾਤਮਾ।
ਇੱਕ ਕਟਾਰਾ ਵੀ ਪਿਆ।
ਕਿੱਥੇ ਪਿਆ? ਕਟਾਰਾ ਤਾਂ ਆਪਾਂ ਕੀ ਕਰਨਾ?
ਨਹੀਂ ਆ, ਇਹ ਤੁਸੀਂ ਤੇਲੇ ਤੇ ਹੀ ਆ।
ਦੇ ਫਰਕ ਹੁੰਦਾ ਬਾਈ, ਕਟਾਰਾ, ਚੈਸ, ਮਸ਼ੀਨ।
ਨਹੀਂ, ਨਹੀਂ, ਇਹ ਜਦੋਂ ਪਰੇ ਦੂਜੇ ਚ ਪਾ ਦਿੰਦੇ ਆਪਾਂ ਮਕਾਨ।
ਨਹੀਂ, ਹੈ ਬਹੁਤ ਆਪਣੇ ਕੋਲੇ, ਆਪਣੇ ਕੋਲੇ ਬਾਹਲੀ ਆ। ਪੂਰੀ ਰਹੇ ਆ, ਡੋਜ਼ ਆਏ ਨਹੀਂ ਸੀ। ਹਾਂ, ਦੂਜਾ ਤਾਂ ਲਾਲ ਜਿਹਾ ਤਾਂ ਨੀ ਗਿੱਲਾ ਕੀਤਾ।
ਨਹੀਂ, ਨਹੀਂ।
ਮੈਂ ਤਾਂ ਇਹਦੇ ਨਾਲ ਪਾਇਆ ਹੁੰਦਾ।
120 ਗ੍ਰਾਮ ਆਪਾਂ ਕਿੱਲੇ ਦੀ ਪਾਉਣੀ ਆ। 600 ਗ੍ਰਾਮ ਪਾ ਲਈਏ ਨਾ। 500 ਗ੍ਰਾਮ ਕੋਈ ਵੀ 20, 500, 600 ਗ੍ਰਾਮ, 250 ਗ੍ਰਾਮ ਦਾ। ਪੰਜ ਹੋ ਗਏ।
ਕਿਲੋ?
ਹੋ ਗਈ 5 ਕਿਲੋ। ਐ ਨਾ ਆਪਾਂ 600 ਗ੍ਰਾਮ ਪਾਉਣੀ ਸੀ, ਇਹ 'ਚ ਘੱਟ ਪੈਂਦੀ ਹੋਊ, ਵੱਧ ਹੀ ਪਾਈ ਥੋੜ੍ਹੀ।
ਤੇਲ ਕਿੰਨਾ ਕੁ ਸੀ ਸਮੁੰਦਰੋਂ ਚ?
ਤੇਲ ਤਾਂ ਹੈਗਾ, ਤੇਲ ਤਾਂ ਬਹੁਤ ਆ ਉਹਦੇ 'ਚ। ਤੇ ਆਪਾਂ ਉਹੀ ਚਲਾਉਣਾ ਬਸ 15-20 ਮਿੰਟ, 15-20 ਮਿੰਟਾਂ 'ਚ ਪਾਣੀ ਪਾਣੀ ਕਰ ਦੇਣਾ ਇੰਜਨ ਨੇ। ਨਹੀਂ, ਹੁਣ ਐ ਨਾ 5 ਕਿੱਲਿਆਂ ਦਾ ਐ ਸੌਖਾ ਜੇ। ਤੇ ਆ ਵੀ ਇੱਕ।
ਫੱਟੀ ਤਾਂ ਨੀ ਲੀਕ ਉਹ?
ਹੈਂ?
ਫੱਟੀ।
ਫੱਟੀ ਨਹੀਂ।
ਇਹਦੇ ਵਾਲੀ?
ਨਹੀਂ, ਨਹੀਂ, ਨਹੀਂ। ਬਾਕੀ ਆਏ ਤੋਂ ਪਾਣੀ ਪਤਾ ਲੱਗੂ ਜਦੋਂ ਪਾਣੀ ਉੱਤੇ ਖੜਾ। ਆਪਾਂ ਫੇਰ ਉਹੀ ਗਲਤੀ ਕੀਤੀ, ਪਲਾਸ ਨਹੀਂ ਲਿਆਏ।
ਆ ਸੂਆ ਜਿਹਾ ਚੱਕ ਲੈ ਹਾਂ ਯਾਰ ਇਹਦੇ ਨਾਲ।
ਨਹੀਂ, ਇਹ ਤਾਂ ਹੋ ਗਿਆ ਮਸਲਾ ਹੱਲ।
ਲਾ ਦੇ।
ਇਹਦੇ ਵਾਲੀ ਕੋਠੀ 'ਚ ਪਿਆ ਪਲਾਸ ਤਾਂ।
ਪਲਾਸ ਉਹ ਲੋੜ ਪਈ ਨੇ ਕਈ ਵਾਰੀ, ਹੋਰ ਤਾਂ ਆਪਾਂ ਕੀ ਕਰਨਾ ਪਲਾਸ ਤੋਂ।
ਇਹ ਪਿਆ
ਹੁਣ ਤਾਂ ਆਪਾਂ ਚਲਾਈ ਆ ਘਰੇ ਆ ਤਾਂ ਰਮੀ ਦੀ।
ਇਹ 150 ਗ੍ਰਾਮ ਦੀ ਹੈ।
ਹੂੰ।
ਕਿਹੜੀ ਕੰਪਨੀ ਦੀ ਹੈ?
ਰੀਜਨਲ ਹੈ ਜਿਹੜੀ ਕੋਰਾਜਨ ਆਉਂਦੀ ਹੈ। FMC ਦੀ ਆਉਂਦੀ ਹੈ, ਪਹਿਲਾਂ ਆਉਂਦੀ ਡੂ ਪੌਂਡ ਦੀ।
ਹੂੰ।
ਹੂੰ।
2 ਪੌਂਡ ਨੇ ਤਾਂ ਥੋੜਾ ਚਿਰ ਹੀ ਕੱਢੀਆਂ। ਇੱਕ ਪਹਿਲਾਂ ਆਪਾਂ ਨਰਮੇ ਤੇ ਕੀਤੀ ਸੀ ਗਿਰਾਂ, 2 ਪੌਂਡ ਦੀ ਉਹ ਸੀ, ਦੁੱਧ ਜਸ਼ੇ ਦੇ ਨੂੰ ਹੀ। ਹੂੰ।
ਸਾਰਿਆਂ ਨੂੰ ਪਹਿਲਾਂ ਆਪਾਂ ਕੀਤੀ ਸੀਗੀ ਅਵਾਂਟ ਲਿਆ ਕੇ
ਵਾਂ ਵਾਂਟ ਹੀ ਸੀ।
ਹਾਂ,
ਨਰਮੇ ਤੇ।
ਹਾਂ।
ਨਰਮੇ ਤੇ ਵਾਂਟ ਕੀਤੀ ਸੀ, ਵਾਂਟ ਸੀ ਬਈ ਉਹ।
ਹੂੰ, ਉਹ ਸੱਚੇ ਖਿਆਲੇ ਤੇ।
ਹੂੰ। ਬਹੁਤ ਵਧੀਆ
ਯਾਰ ਨਰਮੇ ਉਦੋਂ ਹੋਣ ਲੱਗੇ ਸੀ।
ਹੂੰ।
ਹੂੰ।
ਇਹਨੂੰ ਵੀ ਹਿਲਾ ਲਾ ਥੋੜਾ ਛੱਡ ਕੇ, ਰੱਖ ਕੇ ਹਿਲਾ ਲਾ।
ਨਹੀਂ, ਪਾਣੀ ਪਾਣੀ ਪਾ ਕੇ ਲਾਉਣਾ ਸੀ ਫਿਰ।
ਇੱਕ 5 ਕਿੱਲਿਆਂ ਦਾ।
ਹੂੰ।
ਜੇ ਤੂੰ ਆਪਣੀ ਉਹ ਹਰੀ ਜੀ ਚੱਕ ਲਿਆਉਂਦਾ ਉੱਥੋਂ ਯਾਰ, ਉਹ 'ਚ ਦਵਾਈ ਪਾ ਕੇ ਲੈ ਜਾਂਦੇ ਉਧਰ ਗਾਂ ਤਿੰਨਾਂ ਚਾਰਾਂ ਢੋਲੀਆਂ ਦੀ।
ਇਹ ਪਿਆ ਹੋਊਗਾ ਜੀ ਉਹ।
ਇਹਦੇ ਵੇਖ ਕੇ ਉਹਨਾਂ ਦੇ ਵੇਖ
ਵੇਖ,
ਅੱਛਾ ਪਿਆ।
ਹੋਊਗਾ ਹੋਊਗਾ ਇੱਥੇ।
ਨਾਲੇ ਫੱਟੀ ਵੀ ਹੈ, ਲੀਕ ਤਾਂ ਨਹੀਂ ਕਰਦੀ ਕੋਈ ਇਹਦੀ?
ਇਹ ਤਾਂ ਪਾਣੀ ਆਇਆ ਨਹੀਂ ਹੋਣਾ।
ਆ ਗਿਆ ਉਹ ਪਾਣੀ ਦਾ ਪਾਣੀ ਉਹਦੇ ਬਰਕੈਨ ਟੱਪਿਆ ਸੀ ਜਦੋਂ ਤੂੰ
ਲਿਆ ਦੇ ਫਿਰ ਉਹ ਚ ਮਿਲ ਲਾਂਗੇ। ਬਾਲਟੀ ਹੋਊ ਮੈਨੂੰ ਲੱਗਦਾ।
ਬਾਹਰ ਖੁੱਲਾ ਨਾ ਘੜਿਆ।
ਖੁੱਲਾ ਖੁੱਲਾ
ਬਰਕੈਨ ਤਾਂ ਉਹਦੇ ਟੱਪਿਆ ਸੀ ਜਦੋਂ ਤੂੰ ਉਹ ਕਰਕੇ ਤੁਰਿਆ ਆਉਂਦਾ ਸੀ।
ਸਟਿੱਕਰ ਰਹਿ ਗਿਆ ਨਾ, ਪਾ ਦਈਏ ਵਿੱਚੇ ਫਿਰ।
ਪਾ ਦੇ।
ਇਹ ਤੇ ਲਿਖਿਆ ਹੋਊਗਾ ਯਾਰ,
ਇਹ ਕਿੰਨੇ ਕਿੱਲਿਆਂ ਦਾ ਹੈ?
1 ml 1 litre ਵਾਸਤੇ ਹੈ।
ਹੈ ਸਮੁੰਦਰ?
ਡਰੰਮੀ 'ਚ ਪਾਉਣਾ ਪਿਆ ਕਰੂਗਾ ਤਾਂ।
ਕਿੰਨੇ ਕਿੱਲਿਆਂ ਦਾ ਇਹ?
ਐ ਨਹੀਂ ਹੁੰਦਾ। ਇਹ ਡਰੰਮੀ ਦਾ ਪੈਂਦਾ ਹੁੰਦਾ ਹੈ। ਮੰਨ ਲਾ ਇਹ ਤਾਂ 1 ml ਦੇ, ਜੇ 15 ਲੀਟਰ ਵਾਲੀ ਦੇ ਵਿੱਚ 15 ਗ੍ਰਾਮ ਤੇ ਜੇ 25 ਲੀਟਰ ਵਾਲੇ ਦੇ ਵਿੱਚ 25 ਗ੍ਰਾਮ। ਇਹ ਜਿਹਤੋਂ ਲਿਆਂਦਾ ਉਹ ਤਾਂ ਆਂਹਦਾ 7-8 ਗ੍ਰਾਮ ਡਰੰਮੀ ਦਾ ਪਾਈਏ ਉਹ।
ਨਹੀਂ, ਇਹਦਾ ਕੀ ਮਤਲਬ ਹੁੰਦਾ ਸਟਿੱਕਰ ਦਾ?
ਪੱਤੇ ਤੇ, ਪੱਤੇ ਤੇ ਚਿੰਬੜ ਜਾਂਦੀ ਹੈ ਦਵਾਈ।
ਲਹਿੰਦੀ ਨਹੀਂ ਮੁੜ ਕੇ।
ਜੇ ਮੌਸਮ ਕੱਚਾ।
ਫਿਰ ਤੁਰਤ ਪਾ ਲਾਂਗੇ, ਜ਼ਰੂਰੀ ਤਾਂ ਨਹੀਂ ਵਿੱਚ ਰਲਾਉਣੀ।
ਤੁਰਤ ਪਾ ਲਿਆ ਕਰਾਂਗੇ ਯਾਰ।
ਹਾਂ ਓਏ। ਉਧਰ।
ਕਿਉਂ, ਉਧਰ ਕੀ ਹੈ? ਅੱਛਾ, ਉਧਰ। ਉਧਰ ਹੀ ਪਾ ਲਾਂਗੇ ਤੇ ਸ਼ੀਸ਼ੀ 'ਚ। ਪਾਟ ਗਈਆਂ ਯਾਰ ਇਹ।
ਇਹ ਉਦਾਂ ਹੀ ਪਾਟ ਗਈਆਂ ਸੀ ਜਿੱਦੇ ਲਿਆਂਦੀਆਂ ਸੀ।
ਨਹੀਂ ਯਾਰ, ਪਾਟੀ, ਕਮਾਲ ਹੋ ਗਿਆ ਤਾਂ ਯਾਰ। ਆ ਯਾਰ, ਸਸਤਾ ਸੌਦਾ ਸੀ, ਸਸਤਾ ਹੀ ਹੁੰਦਾ ਕਿ ਨਹੀਂ?
ਮੈਂ ਤਾਂ ਪਾਈਆਂ ਨਹੀਂ ਹਜੇ, ਪਾਉਣੀਆਂ।
ਫਿਰ ਪਾਈਏ ਉਹਦੇ 'ਚ ਫਿਰ ਕੁਛ?
ਪਾ ਫਿਰ, ਮਿਣ ਕੇ ਤਿੰਨਾਂ ਢੋਲੀਆਂ ਵਾਲੀ ਪਾ ਦੇ। ਤਿੰਨ ਹੀ ਚੱਕਣੀਆਂ ਆਉਣੀਆਂ ਉਧਰੋਂ।
ਹੈਂ?
ਤਿੰਨ ਹੀ ਚੱਕਣੀਆਂ।
ਕਿੰਨੀਆਂ ਲਾਉਣੀਆਂ ਆਪਾਂ?
ਕੋਰਾਜਨ ਵਾਲੀ ਨਹੀਂ ਵਿਹਲੀ ਹੋਈ, ਉਹ ਚ ਪਾ ਦੇ।
ਹੋ ਗਿਆ ਸਹੀ। ਤੂੰ ਆਪਾਂ ਡਰਮੀਆਂ ਕਿੰਨੀਆਂ ਲਾਉਣੀਆਂ?
ਛੇ ਲਾਉਣੀਆਂ ਐ ਤਿੰਨਾਂ ਕਿੱਲਿਆਂ ਤੇ।
ਨਹੀਂ, ਨਹੀਂ।
ਹੋਰ?
ਨੌ।
ਛੇਆਂ ਕਿੱਲਿਆਂ ਤੇ, ਤਿੰਨਾਂ ਕਿੱਲਿਆਂ ਤੇ।
ਨੌ ਤਾਂ ਲਾਈਏ।
ਛੇ ਹੋ ਗਈਆਂ ਜੇ ਦੋ ਲਾਈਏ ਤਾਂ ਕਿੱਲੇ ਤੇ।
ਦੋ ਨਹੀਂ, ਜ਼ਿਆਦਾ ਲਾਵਾਂਗੇ। ਚਲੋ ਬਈ, ਚੱਕੋ ਆਪਣਾ ਅਸਲਾ। ਤਿਆਰ ਹੋਈ ਜਾਂਦਾ ਸੁੱਖਾ ਬਾਈ।
ਭਾਰ ਜੇ ਮੈਂ 50 ਰੁਪਈਆਂ ਦੀਆਂ ਮੁੜ ਕੇ ਬਾਹਲਾ ਪੈ ਚੰਬਲਾਉਂਦੇ ਤਾਂ ਜੀ।
ਨਹੀਂ, ਇਹ ਛੱਲ ਦਿੰਦਾ ਯਾਰ ਝੋਨਾ। ਗੇਲਣ ਨਾਲ ਤੂੰ ਉਹਦੇ ਹੈਗੀ ਆ ਰੱਸੀ ਜੀ ਨਾ, ਉਹ ਆਜੂ ਤੈਨੂੰ ਲੋਟ।
ਇਹ ਉਧਰ ਰੱਖਿਆ ਹੋਊਗਾ ਫਿਰ ਬਾਅਦ ਚ ਵਾਰੀ ਵਾਰੀ ਨੂੰ।
ਹਾਂ, ਜਾਂ ਦੂਜਾ ਲੈ ਜੀਂ ਫਿਰ, ਵੱਡਾ ਲੈ ਜੀਂ ਗੇਲਣ, ਉਹਦੇ ਬੰਨ੍ਹ ਲਈਂ ਰੱਸੀ। ਇਹ ਛੋਟਾ, ਇਹ ਭਰਿਆ ਨਹੀਂ ਕਰਨੀ, ਡਰੰਮੀ ਵੱਡੀ ਆ।
ਚੱਲ ਮੈਂ ਲਿਆਉਣਾ ਚੱਕ ਕੇ ਸਾਰਾ ਸਮਾਨ। ਆ ਗੇਲਣ ਦਾ ਡੋਲ ਦੇ ਬੜਾ ਜਿਹੜੇ ਆ ਵੀ ਸਾਂਭ ਦਈਏ। ਲਓ ਬਈ, ਛਿੜਕੀ ਜਾਂਦੇ ਸਪਰੇ। ਤੇ ਆ ਦੇਖੋ, ਜਰਾਬਾਂ ਜਰੂਬਾਂ ਪਾਈਆਂ ਤੇ ਇੱਧਰ ਲੱਗਿਆ ਪਿਆ ਬਾਈ ਸੁੱਖਾ। ਮੁੱਕ ਹੋ ਗਈ ਇਹ। ਬਸ। ਐ ਨਿਕਲਿਆ, ਐ ਨਿਕਲਿਆ ਐ। ਕਿਹੜੇ ਸਾਰੇ ਚ ਹੀ? ਸਾਰੇ ਚ? ਮਾੜੀ ਗੱਲ ਆ ਯਾਰ, ਖੋਬਾ ਦਾ ਫਿਰ। ਚੱਲ। ਖੋਬਾ ਤਾਂ ਰਹਿ ਗਿਆ ਹੀ ਐ। ਐਂ ਜੋ ਤੁਰਦਾ ਏ। ਇਹ ਯਾਰ ਪਾਣੀ ਬਾਹਲਾ ਖੜਾ ਰਿਹਾ। ਹੈਂ? ਇਹਦੇ ਨਾਲ ਵੀ ਉਵੇਂ ਹੋਈ। ਆਹ ਖੋਬਾ ਬਹੁਤ ਆ ਇਹਦੇ ਚ। ਹਾਂ, ਕਿਆਰੀ ਚ ਆਇਆ ਨਾ ਯਾਰ। ਆਪਾਂ ਨੂੰ ਲੱਗੀ ਜਾਂਦੀ ਹੈ ਰੇਸ ਜ਼ਿਆਦੇ ਹੈ। ਹੁਣ ਤੂੰ ਕਿਹੜੇ ਚ ਲੱਗੇਗਾ?
ਉਹ ਵੀ ਕਰਕੇ ਆਉਣਾ ਜੀ।
ਕਿਹੜਾ?
ਜਿਹੜਾ ਰਹਿ ਗਿਆ।
ਹਾਂ, ਇਹ ਤਾਂ ਕਰਕੇ ਆਏਗਾ ਫੇਰ।
ਇਹ ਤਾਂ ਬਾਹਰੋਂ ਜਾਂਦਾ ਲਾ।
ਨਹੀਂ, ਨਹੀਂ, ਉਹ ਰਹਿੰਦਾ ਇੱਥੇ, ਪਾਂਦ ਰਹਿੰਦੀ ਹੈ ਥੋੜ੍ਹੀ ਜਿਹੀ।
ਨਹੀਂ, ਨਹੀਂ, ਇਹ ਇੱਧਰ ਸਾਰਾ ਰਹਿੰਦਾ, ਸਾਰੀ ਇੱਧਰ ਰਹਿੰਦੀ ਪਾਂਦ।
ਧੁਰ ਤੱਕ ਤਾਂ ਨਹੀਂ ਰਹਿੰਦੀ?
ਹਾਂ।
ਇੱਧਰ ਤਾਂ ਨਹੀਂ ਰਹਿੰਦਾ? ਇਹ ਮੈਂ ਲਾ ਕੇ ਆਇਆ ਨਾ ਬਾਹਰੋਂ, ਮੈਂ ਲਾਈ, ਇੱਧਰੋਂ ਇਹ ਲਾਉਂਦਾ ਆ।
ਵਿੱਚ ਰਹਿੰਦੀ ਇਹਦੇ?
ਵਿੱਚ ਰਹਿੰਦੀ ਹੈ ਇੱਥੋਂ ਥੋੜ੍ਹਾ ਜਿਹਾ। ਆਪਣੇ ਕਿਵੇਂ ਪਾ ਲਿਆ ਪਾਣੀ? ਆਪਾਂ ਕਿਹੜੇ ਚ ਪਾਵਾਂਗੇ ਹੁਣ? ਚੱਲ ਆਏ ਚ।
ਜਿਹੜੇ ਚ ਲਾਇਆ।
ਓ ਸੁੱਖੇ, ਤੂੰ ਕਿਹੜੇ ਚ ਵੜੇਗਾ ਹੁਣ?
ਆਹ ਕੱਢ ਦਿੰਦੇ ਚਾਰ ਦਿਨਾਂ।
ਕਿੱਲੇ ਕੱਢਦੇ ਫਿਰ ਉਹ ਅਸੀਂ ਉਹ ਕੱਢੇ ਹੋਣੇ ਆ।
ਕਿੱਲਾ ਫਿਰ ਤੂੰ ਆਹ ਕੱਢ ਦੀ, ਅਸੀਂ ਆਹ ਕਿੱਲਾ ਕੱਢ ਦੇਣਾ। ਆਹ ਕਿੱਲਾ ਤੇ ਆਹ ਦੂਜਾ ਹਾਂ ਤੇ ਆਹ ਵੱਢ ਦੇਣਾ ਸਹੀ।
ਆਓ ਪਰਲਾ ਹੀ ਬਾਸਮਤੀ।
ਪਰਲੇ ਬਾਸਮਤੀ ਦਾ ਨਹੀਂ ਕਰਨਾ।
ਹੈਂ? ਚੱਲ ਯਾਰ, ਦਵਾਈ ਕਰ ਪਰ ਪਾਸੇ ਹੋ। ਗੇਲਣ ਕਿੱਥੇ ਲਿਆ?